ਰੋਲ ਦੀ ਤੋਂ ਬ। ਇਹ ਸਭ ਇੱਕ ਅਜੀਬ ਇਨਕਾਊਂਟਰ ਹੋਇਆ ਹੈ ਇਹਦੇ ਬਾਰੇ ਜਾਣਕਾਰੀ। ਇਹਦੇ 'ਚ ਇੱਕ ਸੰਦੀਪ ਗੁਨਰ ਨਾਮ ਦਾ ਇਹ ਮੁੰਡਾ ਸੀਗਾ ਜਿਹੜਾ ਕਾਫੀ ਢੇਰ ਤੋਂ ਸਾਨੂੰ ਵਾਂਟਡ ਸੀਗਾ। ਜਿਹੜਾ ਕੇਸ ਦੀ ਹਿਸਟਰੀ ਹੈ ਕਿ 26 ਮਈ ਨੂੰ ਇੱਕ ਫੇਸ 1 ਪੁਲਿਸ ਸਟੇਸ਼ਨ ਦੇ ਅੰਦਰ ਇੱਕ ਮਰਡਰ ਹੁੰਦਾ ਹੈ। ਉੱਥੋਂ ਦੋ ਬੰਦੇ ਸੀ ਇਹ ਇੱਕ ਬਬਲੂ ਨਾਮ ਦਾ ਤੇ ਇੱਕ ਇਹ ਸੰਦੀਪ। ਬਬਲੂ ਜਿਹੜਾ ਸੀਗਾ ਉਹ ਬਾਈਕ ਸਾਈਕਲ ਚਲਾ ਰਿਹਾ ਸੀਗਾ। ਤੇ ਇਹ ਸੰਦੀਪ پیچھے بیٹھا ਇਹਨੇ ਉਸਤੇ ਫਾਇਰ ਕਰਕੇ ਉਹਦਾ ਮਰਡਰ ਕਰ ਦਿੱਤਾ ਸੀ। ਉਸੇ ਦਿਨ ਤੋਂ ਅਸੀਂ ਇਹਨੂੰ ਲੱਭਣ ਤੇ ਲੱਗੇ ਹੋਏ ਸੀਗੇ। ਜਿਹੜਾ ਦੂਸਰਾ ਪਹਿਲਾ ਜਿਹੜਾ ਡਰਾਈਵਰ ਸੀਗਾ ਮੋਟਰਸਾਈਕਲ ਦਾ ਉਹਨੂੰ ਅਸੀਂ ਬਦਾਈਆਂ ਡਿਸਟ੍ਰਿਕਟ ਯੂਪੀ ਤੋਂ ਤਕਰੀਬਨ 5-6 ਦਿਨ ਪਹਿਲਾਂ ਅਰੈਸਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਤੋਂ ਇਹਨੂੰ ਡਿਵੈਲਪ ਕਰ ਰਹੇ ਸੀਗੇ। ਸੀਆਈਏ ਇੰਚਾਰ ਸਾਹਿਬ ਦੇ ਹੱਥ ਜਿਹੜੀ ਇਨਫੋਰਮੇਸ਼ਨ ਲੱਗੀ ਸੀ ਕਿ ਪਿਛਲੇ 2-3 ਦਿਨਾਂ ਤੋਂ ਤਕਰੀਬਨ ਇਹ ਬੰਦਾ ਇਸ ਰੀਜਨ ਚ ਲਖਨੌਰ ਸਾਨੂੰ ਦਿਖ ਰਿਹਾ ਸੀਗਾ। 3 ਦਿਨ ਤੋਂ ਪਿਛਲੇ ਤੋਂ ਬਾਰ-ਬਾਰ ਇਹਦੀ ਇਨਫੋਰਮੇਸ਼ਨ ਆ ਰਹੀ ਸੀ। ਕਦੀ ਲੋਕੇਸ਼ਨ ਲੈ ਰਹੇ ਸੀ, ਇੱਕ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਨਸ਼ਾ ਫੜਾਣ ਆਇਆ ਸੀਗਾ ਤੇ ਉਸਦੇ ਜਦੋਂ ਇੱਥੇ ਦਿਖਿਆ ਤਾਂ ਸੀਗਾ ਇਹਦੇ ਟੀਮ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਇਹਨੇ ਇਹਨੂੰ ਤੇ ਇੱਕ ਫਾਇਰ ਕਰਕੇ ਅੰਦਰ ਇੱਧਰ ਪਿੱਛੇ ਨਿਕਲ ਗਿਆ ਉਸ ਤੋਂ ਬਾਅਦ ਜਿਹੜਾ ਹੈ ਸੀਆਈਏ ਦੀ ਟੀਮ ਵੱਲੋਂ ਦੁਆਰਾ ਫਾਇਰਿੰਗ ਹੋਈ ਹਵਾਈ ਫਾਇਰਿੰਗ ਵੀ ਕੀਤੀ ਗਈ ਇਹਨੂੰ ਵਾਰਨਿੰਗ ਦੇਣ ਲਈ ਪਰ ਫਿਰ ਇਹਨੇ ਅੰਦਰੋਂ ਦੋ ਰਾਉਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਇਹ ਜਿਹੜੀ ਹੈਗੇ ਲੈਗ ਸ਼ਾਟ ਹੋਇਆ ਲੱਤ ਦੇ ਵਿੱਚ ਇਹਦੇ ਫਾਇਰ ਲੱਗਿਆ ਤੇ ਉਸ ਤੋਂ ਬਾਅਦ ਇਹਨੂੰ ਹੁਣ 6 ਫੇਸ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਸਰ ਕੋਈ ਪੁਲਿਸ ਮੁਲਾਜ਼ਮ ਵੀ ਇਹਦੇ ਵਿੱਚ ਇੰਜਰਡ ਹੋਇਆ ਨਹੀਂ ਪੁਲਿਸ ਮੁਲਾਜ਼ਮ ਇਹਦੇ ਵਿੱਚ ਕੋਈ ਇੰਜਰੀ ਨਹੀਂ ਹੋਈ ਜਿਸਦਾ ਪ੍ਰੋਫਾਈਲ ਕੀ ਹੈ ਜਿਹੜਾ ਸੰਦੀਪ ਬਦਮਾਸ਼ ਇਹਦੇ ਅਲੱਗ-ਅਲੱਗ ਤਕਰੀਬਨ 7 ਐਫ ਆਈ ਆਰ ਜਿਹੜੀਆਂ ਹੁਣ ਤੱਕ ਸਾਨੂੰ ਪਤਾ ਹੈਗੀਆਂ ਇਹਦੇ ਪਹਿਲਾਂ ਇੱਕ ਮਰਡਰ ਦੀ ਐਫ ਆਈ ਆਰ ਵੀ ਦਰਜ ਸੀਗੀ ਜਿਹੜਾ ਮੁਹਾਲੀ 1 ਫੇਸ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ 26 ਤਰੀਕ ਨੂੰ ਮਰਡਰ ਹੋਇਆ ਤਾਂ ਦੂਜਾ ਮਰਡਰ ਸੀਗਾ ਉਸ ਤੋਂ ਪਹਿਲਾਂ ਇਹਦੇ ਉੱਪਰ ਰੇਪ ਦਾ ਪਰਚਾ ਪੋਕਸੋ ਐਕਟ ਦਾ ਪਰਚਾ ਵੀ ਹੈਗਾ ਲ ਸਰ ਕੋਈ ਗੈਂਗ ਨਾਲ ਦੀ ਹਜੇ ਤੱਕ ਕੋਈ ਰਿਲੇਸ਼ਨ ਨਹੀਂ ਹਲੇ ਕੋਈ ਨਹੀਂ ਇਸ ਤਰ੍ਹਾਂ ਦਾ ਆਰਗੇਨਾਈਜ਼ਡ ਜਿਹੜਾ ਬੰਦਾ ਹੈਗਾ ਇਹ ਉਹਦਾ ਕਿਸੇ ਗੈਂਗ ਨਾਲ ਹਲੇ ਨਹੀਂ ਸਾਹਮਣੇ ਆਇਆ ਲੇਕਿਨ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਕਾਫੀ ਵਾਰੀ ਇਹਨਾਂ ਦੀ ਆਂਦੀ ਸੀ ਇਹਨਾਂ ਦੇ ਗੈਂਗ ਦੀ ਕਿ ਇੱਥੇ ਕਦੀ ਬਲੌਂਗੀ ਦੇ ਵਿੱਚ ਇਹਨਾਂ ਤੇ ਐਫ ਆਈ ਆਰ ਹੋਈ ਹੈ ਸੁਆਣੇ ਦੇ ਵਿੱਚ ਹੋਈ ਹੈ ਅਲੱਗ-ਅਲੱਗ ਜਗ੍ਹਾ ਤੇ ਮਤਲਬ ਇੱਥੇ ਬਦਮਾਸ਼ੀ ਕਰਦੇ ਸੀਗੇ ਵੈਪਨ ਇਹਨਾਂ ਦੇ ਕੋਲ ਸੀਗਾ ਅੱਜ ਜਿਹੜਾ ਹੈਗਾ तकरीबन ਜੋ ਅਸੀਂ ਦੇਖਿਆ ਹਲੇ ਤੱਕ 32 ਬੋਰ ਦਾ ਇੱਕ ਪਿਸਤਲ ਹੈ ਇਹਦੇ ਕੋਲ ਲੇਕਿਨ ਜੋ ਮਰਡਰ ਹੋਇਆ ਸੀ ਉਹ 315 ਬੋਰ ਨਾਲ ਹੋਇਆ ਸੀਗਾ ਉਹ ਹਲੇ ਤੋ ਵੈਪਨ ਸੀ ਰਮਾਨ ਲੈ ਕੇ ਤੋ ਰਿਕਵਰ ਕਰਾਵਾਂਗੇ ਕਿ ਇੰਨੇ ਵੈਪਨ ਬਾਕੀ ਇੰਨੇ ਵੈਪਨ ਇਹਨਾਂ ਕੋਲ ਕਿੱਥੋਂ ਆਏ ਤੇ ਹੋਰ ਕਿਹੜੇ-ਕਿਹੜੇ ਬੰਦਿਆਂ ਨਾਲ ਇਹਦਾ ਲਿੰਕ ਹੈਗਾ ਉਹ ਅਸੀਂ ਹੁਣ ਦੇ ਰਮੰਦਰ ਰਹਿ ਸੀ ਨਹੀਂ ਹਲੇ ਉਹ ਆਇਡੈਂਟੀਫਾਈ ਕਰਨਾ ਸੀ ਕਿ ਕਿੱਥੇ ਰਹਿੰਦਾ ਸੀ ਕਿਵੇਂ ਰਹਿੰਦਾ ਸੀਗਾ ਉਹ ਹੁਣ ਇਨਵੈਸਟੀਗੇਸ਼ਨ ਦੇ ਲਈ ਇੰਟਰੋਗੇਟ ਕਰਾਂਗੇ ਫਿਰ ਕੱਲਾ ਹੀ ਸੀ ਹਜੇ ਜਾਂ ਨਹੀਂ ਇਸ ਟਾਈਮ ਤਾਂ ਹਲੇ ਜਿੰਨਾ ਲੱਗ ਰਿਹਾ ਕੱਲਾ ਹੀ ਸੀਗਾ ਹੁਣ ਇਹਨੂੰ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਉਹ ਵੈਪਨ ਕਿਸ ਦੇ ਕੋਲ ਹੈਗਾ ਕਿਉਂਕਿ ਜੋ ਪਹਿਲਾ ਬੰਦਾ ਫੜਿਆ ਉਹ ਕਹਿ ਰਿਹਾ ਇਹਦੇ ਕੋਲ ਵੈਪਨ ਸੀ ਇਹਦੇ ਕੋਲੋਂ ਇੱਕ ਹੋਰ ਵੈਪਨ ਬਰਾਮਦ ਹੋ ਗਿਆ ਪਹਿਲਾ ਵਾਲਾ ਵੈਪਨ ਨਹੀਂ ਬਰਾਮਦ ਹੋਇਆ ਤਾਂ ਨੇਚਰਲੀ ਇਹਦੇ ਹੋਰ ਵੀ ਅਲਾਈਜ਼ ਹੋਣਗੇ ਉਹ ਅਸੀਂ ਹੁਣ ਦੇਖਾਂਗੇ ਕਿੱਥੇ ਸੈ ਪੈ ਕਿੱਥੇ ਗੋਲੀ ਕਿੱਥੇ ਵੱਜੀ ਪੈਰ ਦੇ ਵਿੱਚ ਲੱਗੀ ਹੋਈ ਤੇ ਇਹਨੇ ਪੁਲਿਸ ਤੇ ਫਾਇਰਿੰਗ ਕੀਤੀ ਪੁਲਿਸ ਤੇ ਪਹਿਲਾਂ ਜਿਹੜੀ ਫਾਇਰ ਜਦੋਂ ਇਹਨੂੰ ਫੜਨ ਆਏ ਕਿਤੇ ਕੋਈ ਵੈਪਨ ਸੀਗਾ ਇਹਨੇ ਪੁਲਿਸ ਤੇ ਫਾਇਰ ਕੀਤੀ ਤੇ ਇਧਰ ਪਿੱਛੇ ਨਿਕਲ ਗਿਆ ਸੀ ਸੜਕ ਤੋਂ ਤੇ ਜਵਾਬੀ ਫਾਇਰਿੰਗ ਦੇ ਵਿੱਚ ਫਿਰ ਇਹ ਇੰਜਰ ਹੋਇਆ ਕਿੰਨੇ ਗ੍ਰਾਉਂਡ ਫਾਇਰ ਹੋਇਆ ਟੋਟਲ ਤਕਰੀਬਨ 4 ਤੋਂ 5 ਰਾਉਂਡ ਇਹਦੇ ਵੱਲੋਂ ਤੇ 4 ਤੋਂ 5 ਪੁਲਿਸ ਵੱਲੋਂ ਹੋਇਆ ਠੀਕ ਹੈ ਠੀਕ ਹੈ